ਉਹ ਜੀ ਕਹਿੰਦੇ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਕਿਸਾਨ ਮਿਲਕ dairy ਸ਼ਹਿਰ ਧਨੌਲਾ ਦੇ ਵਿੱਚ ਖੜੇ ਆ, ਬਾਈ ਨੂੰ ਮਿਲੇ ਤੇ ਬਾਕੀ ਆਪਾਂ ਚੱਲਦੇ ਹਾਂ ਅੰਦਰ, ਗੱਲਬਾਤ ਕਰਾਂਗੇ। ਜਿੰਨੇ ਵੀ ਦੁੱਧ ਤੋਂ ਪ੍ਰੋਡਕਟ ਤਿਆਰ ਹੁੰਦੇ ਨੇ, ਹਰ ਇੱਕ ਚੀਜ਼ ਸ਼ੁੱਧ ਤੇ ਸਾਫ਼ ਸੁਥਰੀ ਇੱਥੋਂ ਮਿਲਦੀ ਹੈ। ਛੋਟੀ ਦੁਕਾਨ ਹੈ ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਅੰਦਰ ਚੱਲਦੇ ਹਾਂ ਆਪਾਂ। ਬਾਈ ਜੀ ਹੋਰ ਬਾਈ ਜੀ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ? ਵਧੀਆ ਬਾਈ, ਵਧੀਆ ਜੀ।
ਕਿੰਨਾ ਚਿਰ ਹੋ ਗਿਆ ਬਾਈ ਦੁਕਾਨ ਕਰੀ ਨੂੰ?
ਬਾਈ ਇੱਕ ਮਹੀਨਾ ਹੋਇਆ ਜੀ ਬਾਈ।
ਠੀਕ ਹੈ, ਵਧੀਆ ਸਪੋਰਟ ਮਿਲ ਰਹੀ ਹੈ ਬਾਈ?
ਹਾਂਜੀ ਹਾਂ, ਪੂਰਾ ਵਧੀਆ ਰਿਸਪੌਂਸ ਮਿਲਦਾ ਜੀ।
ਕੀ ਕੀ ਚੀਜ਼ਾਂ ਵੇਚ ਰਹੇ ਹੋ ਫਿਰ?
ਬਸ ਮਿਲਕ ਪ੍ਰੋਡਕਟ ਨੇ ਸਾਰੇ, ਜਿਵੇਂ ਦੁੱਧ, ਦਹੀਂ, ਲੱਸੀ ਜੀ, ਪਨੀਰ, ਖੋਆ, ਕਰੀਮ।
ਠੀਕ ਹੈ, ਸ਼ੁੱਧ ਵੇਚ ਰਹੇ ਹੋ ਸਾਰਾ ਕੁਝ ਜੀ?
ਹਾਂਜੀ ਹਾਂਜੀ, ਪੂਰਾ ਵਧੀਆ ਕੁਆਲਿਟੀ ਮਿਲਦੀ।
ਨਹੀਂ ਤਾਂ ਆਮ ਆਪਣੇ ਕਹਿ ਕੇ ਸ਼ੁੱਧ ਕੁਆਲਿਟੀ।
ਨਾ ਨਾ, ਉਹ ਚੀਜ਼ ਨਹੀਂ ਹੈਗੀ, ਵਧੀਆ ਕੁਆਲਿਟੀ, ਅੱਡੇ ਤੇ ਬੈਠੇ ਹਾਂ, ਕੋਈ ਇਹੋ ਜਿਹੀ ਚੀਜ਼ ਨਹੀਂ ਤੁਹਾਨੂੰ।
ਠੀਕ ਹੈ, ਬਾਕੀ ਦੇਖ ਕੇ ਵਧੀਆ ਲੱਗਿਆ ਬਾਈ, ਸਾਰੇ ਪੰਜਾਬੀ ਭਰਾ ਨੇ ਆਪਣੇ, ਕਿਉਂਕਿ ਜੇ ਆਪਾਂ ਆਪਣਿਆਂ ਨੂੰ ਪਹਿਲ ਦੇਵਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ।
ਹਾਂ ਹਾਂ ਜੀ। ਹਾਂਜੀ ਹਾਂਜੀ। ਨਾ ਬਿਲਕੁਲ ਬਾਈ।
ਬਾਕੀ ਛੋਟੀ ਦੁਕਾਨ ਹੈ ਬਾਈ ਦੀ, ਸਾਫ਼ ਸੁਥਰੀ ਦੁਕਾਨ ਹੈ, ਬਾਈ ਵੀ ਸਾਫ਼ ਸੁਥਰੇ, ਸਾਰੇ ਦਸਤਾਰਾਂ ਸਜਾਈਆਂ ਹੋਈਆਂ ਨੇਗੀਆਂ, ਬਹੁਤ ਵਧੀਆ ਲੱਗਿਆ ਦੇਖ ਕੇ।
ਹਾਂਜੀ ਹਾਂਜੀ। ਬਾਕੀ ਹੋਰ ਠੰਡੇ ਠੁੰਡੇ, ਕੋਲਡ ਡਰਿੰਕ, ਆਈਸਕ੍ਰੀਮ ਜਵਾਕਾਂ ਵਾਸਤੇ, ਕੁਲਫੀਆਂ, ਸਾਰਾ ਕੁਝ, ਮਿਲਕ ਬਦਾਮ, ਘਰ ਦੀ ਲੱਸੀ ਦਹੀਂ ਦੀ ਬਣਾਈ ਹੋਈ, ਆਪਦੀ ਜਮਾਈ ਹੋਈ ਦਹੀਂ ਦੀ, ਸਾਰਾ ਕੁਝ ਇੱਕ ਨੰਬਰ ਬਣਾ ਕੇ ਰੱਖ।
ਠੀਕ ਹੈ ਜੀ, ਕਿਉਂਕਿ ਬਾਈ ਜੀ ਆਪ ਕਿਸਾਨ ਨੇ, ਤਾਂ ਕਰਕੇ ਜਿਹੜੇ ਪ੍ਰੋਡਕਟ ਨੇ ਉਹਨਾਂ ਨੂੰ ਪਤਾ ਹੈ ਵੀ ਆਪਾਂ ਕਿੱਦਾਂ ਦੁੱਧ ਤੋਂ ਪ੍ਰੋਡਕਟ ਬਣਾਉਣੇ ਨੇ ਤੇ ਕਿਵੇਂ ਸ਼ੁੱਧ ਵੇਚਣੇ ਨੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੋਰ ਬਾਈ ਗੱਲਬਾਤ ਕੋਈ
ਹੋਰ ਬਸ ਵਧੀਆ ਬਈ, ਵਧੀਆ ਰਿਸਪੌਂਸ ਮਿਲ ਰਿਹਾ।
ਕੀ ਕਹਿਣਾ ਚਾਹੋਗੇ ਆਪਣੇ ਭਰਾਵਾਂ ਨੂੰ?
ਮੈਂ ਇਹ ਕਹਿੰਦਾ ਮਿਹਨਤ ਕਰੋ ਬਾਈ, ਕੋਈ ਚਾਹੇ ਕੋਈ ਕੰਮ ਕੋਈ ਛੋਟਾ ਵੱਡਾ ਨਹੀਂ, ਮਿਹਨਤ ਕਰਨੀ ਚਾਹੀਦੀ ਸਾਰਿਆਂ ਨੂੰ।
ਠੀਕ, ਬਾਕੀ ਵਧੀਆ ਲੱਗਿਆ ਬਾਈ ਨਾਲ। ਮੈਂ ਅੰਦਰੋਂ ਬਾਈ ਦੁਕਾਨ ਦਿਖਾਉਣਾ, ਸਾਰੇ ਭਰਾ ਬੈਠੇ ਨੇਗੇ।
ਹਾਂਜੀ ਹਾਂਜੀ।
ਇਹ ਬਾਈ ਦੀ ਦੁਕਾਨ ਹੈ। ਦੁਕਾਨ ਕਹਿੰਦੇ ਵੱਡੀ ਛੋਟੀ ਦਾ ਮਾਇਨੇ ਨਹੀਂ ਰੱਖਦੀ, ਦੁਕਾਨ ਤੇ ਜਿਹੜੀਆਂ ਚੀਜ਼ਾਂ ਉਹ ਸ਼ੁੱਧ ਮਿਲਦੀਆਂ। ਬਾਕੀ ਦੁਕਾਨ ਦੀ ਤੁਸੀਂ ਸਫਾਈ ਦੇਖੋ ਬਾਈ ਦੀ, ਹਰ ਇੱਕ ਚੀਜ਼ ਕਿੰਨੇ ਤਰੀਕੇ ਨਾਲ ਸਜਾ ਕੇ ਰੱਖੀ ਹੋਈ ਹੈ। ਇਹ ਸੀ ਬਾਈ ਦੀ ਦੁਕਾਨ। ਸਾਰੇ ਭਰਾਵਾਂ ਨੂੰ ਇਹੀ ਬੇਨਤੀ ਅਖੀਰ ਦੇ ਵਿੱਚ ਵੀ ਜਿੰਨੇ ਵੀ ਲੋਕਲ ਪਿੰਡਾਂ 'ਚੋਂ ਧਨੌਲੇ ਤੁਸੀਂ ਆਉਣੇ ਹੋ ਤਾਂ ਬਾਈ ਦੀ ਜਿਹੜੀ ਦੁਕਾਨ ਹੈ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਜਿਹੜੀ ਹਰ ਇੱਕ ਚੀਜ਼ ਇੱਥੇ ਸ਼ੁੱਧ ਮਿਲਦੀ ਹੈ। ਮੈਂ ਆਪ ਵੀ ਖਾਧੀਆਂ ਚੀਜ਼ਾਂ ਦੇਖੀਆਂ, ਕਿਉਂਕਿ ਪਤਾ ਲੱਗ ਜਾਂਦਾ ਦੁਕਾਨ ਦਾ, ਉਹ ਕਹਿੰਦੇ ਨਾ ਪਿੰਡ ਦਾ ਕਹਿੰਦੇ ਗਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ। ਤੇ ਪਰ ਵਾਕਈ ਜਿਹੜਾ ਅੰਦਰ ਬਾਈ ਦੀ ਸਫਾਈ ਤੇ ਹਰ ਇੱਕ ਚੀਜ਼ ਸ਼ੁੱਧ ਮਿਲਦੀ ਹੈ। ਤੇ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਭਰਾ ਜਿਹੜੇ ਕੰਮ ਕਰਦੇ ਨੇ ਉਹਨਾਂ ਦਾ ਸਾਥ ਦਿਆ ਕਰੋ, ਕਿਉਂਕਿ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ, ਸਾਥ ਦੇਣ ਵਾਲੇ ਥੋੜ੍ਹੇ ਥੋੜ੍ਹੇ ਹੁੰਦੇ ਨੇ। ਸੋ ਸਾਰਿਆਂ ਤੋਂ ਉਮੀਦ ਕਰਦਾ ਵੀ ਆਪਣੇ ਭਰਾ ਦਾ ਸਾਥ ਦਿਓਗੇ। ਜਦੋਂ ਵੀ ਧਨੌਲੇ ਆਓ ਤਾਂ ਬਾਈ ਦੀ ਬਿਲਕੁਲ ਬੱਸ ਸਟੈਂਡ ਕੋਲੇ ਰੋਡ ਦੇ ਉੱਤੇ ਕਿਸਾਨ ਮਿਲਕ dairy ਦਾ ਇੱਕ ਸ਼ਾਪ ਬਣੀ ਹੋਈ ਹੈ ਤੇ ਇੱਥੇ ਆ ਕੇ ਇੱਕ ਵਾਰੀ ਦਰਸ਼ਨ ਜ਼ਰੂਰ ਦਿਓ। ਧੰਨਵਾਦ ਬਾਈ ਸਾਰਿਆਂ ਦਾ।